ਹਾਂਜੀ ਸਰ, ਅੱਜ ਇੱਥੇ ਪਹੁੰਚੇ ਹੋ, ਕੀ ਮੁੱਖ ਪ੍ਰੋਗਰਾਮ ਰੱਖਿਆ ਗਿਆ ਔਰ ਕੀ ਕਹਿਣਾ ਚਾਹੁੰਦੇ ਹੋ ਇਸ ਵਕਤ?
ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਬੈਡਮਿੰਟਨ ਅਕੈਡਮੀ ਜਿਹੜੀ ਹੈ, ਜਿਹਦੇ ਮਾਲਕ ਜਸਬੀਰ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਅਸੀਂ ਨੋਬਲ ਜੀ ਵੀ ਕਹਿੰਦੇ ਆ, ਇਹਨਾਂ ਨੇ ਬੜੇ ਚਾਅ ਨਾਲ ਇਹ ਬਹੁਤ 2-3 ਸਾਲ ਹੋ ਗਏ ਬਣਾਏ ਨੂੰ, ਇਹ ਇੰਟਰਡੋਰ ਜਿਹੜਾ ਬਣਾਇਆ ਬੈਡਮਿੰਟਨ ਖੇਡਣ ਲਈ ਯਾਰਡ, ਬਹੁਤ ਵਧੀਆ। ਉਸ ਵਿੱਚ ਸਾਰੇ ਬਲਾਕ ਦੇ ਜਿਹੜੇ ਸਾਡੇ ਪਲੇਅਰ ਆ ਸਕੂਲਾਂ ਦੇ ਬੈਡਮਿੰਟਨ ਖਿਡਾਰੀ ਸਾਰੇ ਇੱਥੇ ਪਹੁੰਚੇ ਆ ਔਰ ਬਹੁਤ ਮਨ ਖੁਸ਼ ਹੋਇਆ ਵੀ ਬੱਚਿਆਂ ਨੂੰ ਜਿਹੜੀ ਅੱਜ ਨਸ਼ਿਆਂ ਤੋਂ ਰਹਿਤ ਕਰਨਾ, ਛੋਟੀ ਉਮਰ 'ਚ ਹੀ ਜਿੱਦਾਂ ਬੱਚਿਆਂ ਨੂੰ ਸਰੀਆ ਮੋੜਿਆ ਜਾਂਦਾ, ਇੱਦਾਂ ਮੁੜ ਜਾਣਗੇ ਔਰ ਇਹਨਾਂ ਦਾ ਭਵਿੱਖ ਵਧੀਆ ਹੋਊਗਾ। ਸਪੋਰਟਸਮੈਨ ਦਾ ਜਿਹੜਾ ਕਿਰਦਾਰ ਆ ਬਹੁਤ ਵਧੀਆ ਹੁੰਦਾ। ਵਧੀਆ ਸਪੋਰਟਸਮੈਨ 'ਚ ਬ੍ਰੇਨ ਵੀ ਬਹੁਤ ਤੇਜ਼ ਹੁੰਦਾ, ਸਰੀਰ ਵੀ ਬਹੁਤ ਫਿੱਟ ਹੁੰਦਾ ਔਰ ਐਜੂਕੇਸ਼ਨ ਦੇ ਲਿਹਾਜ਼ ਨਾਲ ਵੀ ਸਪੋਰਟਸ ਵਾਲੇ ਦੀ ਬਹੁਤ ਜ਼ਿਆਦਾ ਡਿਮਾਂਡ ਆ। ਔਰ ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੁਲਤਾਨਪੁਰ ਲੋਧੀ 'ਚ ਔਰ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਮਰਥਨ ਕਰਨਾ ਚਾਹੀਦਾ, ਸਕੂਲਾਂ ਨੂੰ ਵੀ ਔਰ ਸਟੇਟ ਲੈਵਲ ਤੇ ਵੀ। ਤੇ ਜਿੱਦਾਂ ਇਹਨਾਂ ਦੇ ਮਨ 'ਚ ਚਾਅ ਵਾ, ਖੁਦ ਆਪ ਵੀ ਪਲੇਅਰ ਨੇ ਔਰ ਇਹਨਾਂ ਦੇ ਪਲੇਅਰ ਜਿਹੜੇ ਤਿਆਰ ਹੋ ਕੇ ਤਾਮਿਲਨਾਡੂ ਖੇਡ ਆਏ, ਪੰਜਾਬ ਸਟੇਟ ਲੈਵਲ ਤੇ ਖੇਡ ਰਹੇ ਆ। ਮਨ ਖੁਸ਼ ਹੁੰਦਾ ਵੀ ਇਹ ਮੁੰਡੇ ਨੇ ਮਿਹਨਤ ਕੀਤੀ ਆ ਔਰ ਸਾਰੇ ਇਲਾਕੇ ਦੇ ਵਿੱਚ, ਜ਼ਿਲ੍ਹੇ 'ਚ, ਪੰਜਾਬ 'ਚ ਆਪਣਾ ਨਾਮ ਬਣਾਇਆ। ਔਰ ਅਸੀਂ ਪੂਰਾ ਸਮਰਥਨ ਦਿੰਦੇ ਹਾਂ, ਇਲਾਕਾ ਸਾਰਾ ਹੀ ਵੱਧ ਚੜ੍ਹ ਕੇ ਆਉਣ ਵਾਲਾ ਦਿਹਾੜਾ ਜਿਹੜਾ ਗੁਰੂ ਨਾਨਕ ਸਾਹਿਬ ਦਾ ਆ ਰਿਹਾ, ਵੱਡੀ ਪੱਧਰ ਤੇ ਕਰਾਇਆ ਜਾਵੇ, ਤਾਂ ਕਿ ਜੋ ਸਰਕਾਰ ਦੀ ਪਾਲਿਸੀ ਵੀ ਆ ਵੀ ਨਸ਼ਿਆਂ ਤੋਂ ਰਹਿਤ ਕਰਨੀ, ਪਲੇਅਰ ਬਣਾਉਣੇ, ਗਰਾਊਂਡਾਂ ਬਣਾਉਣੀਆਂ, ਇਹਨਾਂ ਨੇ ਪ੍ਰਾਈਵੇਟ ਆਪਣੇ ਤੌਰ ਤੇ ਬਣਾਈ ਆ। ਮੈਂ ਸਰਕਾਰ ਨੂੰ ਵੀ ਰਿਕੁਐਸਟ ਕਰੂੰਗਾ, ਸਕੂਲਾਂ ਨੂੰ ਵੀ ਰਿਕੁਐਸਟ ਕਰੂੰਗਾ, ਡਿਸਟ੍ਰਿਕਟ ਲੈਵਲ ਤੇ ਡੀਓ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਇਹ ਆਪਾਂ ਕਾਮਯਾਬ ਕਰਨ ਵਾਸਤੇ ਪਲੇਅਰ ਇੱਥੇ ਇਹਨਾਂ ਦੀ ਅਕੈਡਮੀ 'ਚ ਭੇਜੀਏ, ਤਾਂ ਕਿ ਹੋਰ ਬੱਚਿਆਂ ਨੂੰ ਹੌਸਲਾ ਹੋਊਗਾ, ਬੱਚੇ ਸਾਡੇ ਇੰਟਰਨੈਸ਼ਨਲ ਲੈਵਲ ਤੇ ਜਾਣਗੇ, ਵਰਲਡ ਲੈਵਲ ਤੇ ਜਾਣਗੇ। ਔਰ ਅੱਜ ਦੇ ਦਿਨ ਤੇ ਮੈਂ ਬਹੁਤ ਵਧਾਈ ਦਿੰਦਾ ਇਹਨਾਂ ਨੂੰ ਔਰ ਇਸੇ ਤਰ੍ਹਾਂ ਇਹਨਾਂ ਨੂੰ ਪਰਮਾਤਮਾ ਗੁਰੂ ਨਾਨਕ ਸਾਹਿਬ ਬਲ ਬਖਸ਼ਣ, ਇਹ ਵੱਧ ਚੜ੍ਹ ਕੇ ਇਲਾਕੇ ਦੀ ਸੇਵਾ ਕਰਨ।
ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਲਈ ਖਾਸ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਕਿ ਖੇਡਾਂ ਦੇ ਵੱਲ ਜਾਗਰੂਕ ਹੋਣ, ਉਹ ਪ੍ਰੇਰਿਤ ਹੋਣ?
ਤੇ ਖੇਡਾਂ ਲਈ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਜੀ। ਮੈਂ ਤਾਂ ਅੱਜ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ, ਬੱਚਿਆਂ ਨੂੰ ਇੱਕ ਜਿਹੜੇ ਪਲੇਅਰ ਅੱਛੇ ਹੋਣਗੇ, ਉਹਨਾਂ ਲਈ ਜੌਬਸ ਵੀ ਜਿਹੜੀਆਂ ਕ੍ਰੀਏਟ ਹੋ ਸਕਦੀਆਂ ਔਰ ਡਿਪਾਰਟਮੈਂਟ ਸਾਰੇ ਇਹਨਾਂ ਦਾ ਫਿਕਸ ਕੋਟਾ ਹੋਣਾ ਚਾਹੀਦਾ ਔਰ ਮੁੰਡੇ ਸਿਹਤਮੰਦ ਹੋਣਗੇ ਤੇ ਨਸ਼ਿਆਂ ਤੋਂ ਰਹਿਤ ਹੋਣਗੇ। ਔਰ ਮੇਰੇ ਹਿਸਾਬ ਨਾਲ ਜਿਹੜਾ ਮੇਰਾ ਦਿਮਾਗ ਕਹਿੰਦਾ ਵਾ, ਵਧੀਆ ਪਲੇਅਰ ਜਿਹੜਾ ਖੇਡਣ ਵਾਲਾ, ਉਹਦਾ ਦਿਮਾਗ ਵੀ ਬਹੁਤ ਤੇਜ਼ ਤੇਜ਼ ਤਿਆਰ ਹੁੰਦਾ। ਔਰ ਇਹ ਵੱਧ ਤੋਂ ਵੱਧ ਇਲਾਕੇ ਦੇ ਬੱਚੇ ਜਿਹੜੇ ਆ ਇੱਥੇ ਖੇਡਣ ਚਾਹੀਦੇ। ਸਾਨੂੰ ਇਹਨਾਂ ਨੂੰ ਜੌਬਸ ਅਪਰਚੂਨਿਟੀ ਦੇਣੀ ਚਾਹੀਦੀਆਂ ਔਰ ਪੰਜਾਬ ਲੈਵਲ ਤੇ ਖੇਡਣ ਔਰ ਇੰਡੀਆ ਲੈਵਲ ਤੇ ਖੇਡਣ ਔਰ ਇਹਨਾਂ ਦੇ ਵੱਲ ਸਰਕਾਰ ਨੂੰ ਖਾਸ ਧਿਆਨ ਦੇਣਾ ਚਾਹੀਦਾ ਇਹਨਾਂ ਦੇ।
ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਮੇਰਾ ਨਾਮ ਸੁਰਜੀਤ ਸਿੰਘ, ਲੈਕਚਰਰ ਫਿਜ਼ੀਕਲ ਐਜੂਕੇਸ਼ਨ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੈੜਾ ਦੋਨਾ। ਮੈਂ ਬਲਾਕ ਸੁਲਤਾਨਪੁਰ ਲੋਧੀ 2 ਦਾ ਸਕੱਤਰ ਹਾਂ ਔਰ ਅੱਜ ਸਾਡਾ ਜਿਹੜਾ ਇਹ ਬੈਡਮਿੰਟਨ ਦਾ ਕੰਪੀਟੀਸ਼ਨ ਸੁਲਤਾਨਪੁਰ ਲੋਧੀ 2 ਦਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਅਕੈਡਮੀ ਸੁਲਤਾਨਪੁਰ ਲੋਧੀ ਵਿਖੇ ਕਰਵਾ ਰਹੇ ਹਾਂ ਅਸੀਂ। ਇਸ ਦੇ ਵਿੱਚ 14 ਸਾਲ, 17 ਸਾਲ ਤੇ 19 ਸਾਲ ਦੇ ਲੜਕੇ, ਇਹਨਾਂ ਦਾ ਕੰਪੀਟੀਸ਼ਨ ਅੱਜ ਅਸੀਂ ਕਰਵਾ ਰਹੇ ਹਾਂ ਇੱਥੇ। ਸੋ ਭਾਜੀ ਹੋਣਾਂ ਨੇ ਇਹ ਜਿਹੜਾ ਟੂਰਨਾਮੈਂਟ ਆ, ਇਹ ਇਸ ਜਗ੍ਹਾ ਤੇ ਕਰਵਾਉਣ ਦਾ ਸਾਨੂੰ ਜਿਹੜਾ ਆ ਉਹ ਇੱਕ ਤਾਂ ਉਪਰਾਲਾ ਕੀਤਾ ਤੇ ਇੱਕ ਸਾਨੂੰ ਮੌਕਾ ਦਿੱਤਾ ਤੇ ਅਸੀਂ ਇੱਥੇ ਆਣ ਕੇ ਦੇਖਿਆ ਤੇ ਪ੍ਰਬੰਧ ਬਹੁਤ ਵਧੀਆ ਸੀ ਤੇ ਕੰਪੀਟੀਸ਼ਨ ਬਹੁਤ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਜਿਹੜਾ ਹੋ ਸਕਦਾ ਸੀ। ਇਸ ਕਰਕੇ ਅਸੀਂ ਜਿਹੜਾ ਆ ਇਹ ਕੰਪੀਟੀਸ਼ਨ ਇੱਥੇ ਕਰਵਾ ਰਹੇ ਹਾਂ। ਔਰ ਤੁਸੀਂ ਪਿੱਛੇ ਦੇਖ ਸਕਦੇ ਹੋ, ਜੋ ਜੋ ਇੱਕ ਕੰਪੀਟੀਸ਼ਨ ਵਾਸਤੇ ਰੂਲ ਐਂਡ ਰੈਗੂਲੇਸ਼ਨ ਹੋਣੇ ਚਾਹੀਦੇ ਆ, ਜਿਸ ਤਰ੍ਹਾਂ ਦੇ ਕੋਰਟ ਹੋਣੇ ਚਾਹੀਦੇ ਆ, ਜੋ ਇਸ ਤਰ੍ਹਾਂ ਦੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਆ, ਉਹ ਸਾਰੀਆਂ ਹੀ ਇੱਥੇ ਹੈਗੀਆਂ, ਮੌਜੂਦ ਨੇ। ਔਰ ਸਾਰੇ ਪਲੇਅਰਸ ਵੀ ਸੈਟੀਸਫਾਈ ਨੇ, ਸਾਰੇ ਟੀਚਰ ਸਾਹਿਬਾਨ, ਕੋਚ ਸਾਹਿਬਾਨ, ਸਾਰੇ ਹੀ ਇਹ ਟੂਰਨਾਮੈਂਟ ਤੋਂ ਖੁਸ਼ ਹੈ। ਤੇ ਅਸੀਂ ਭਾਜੀ ਹੋਣਾਂ ਦਾ ਧੰਨਵਾਦ ਕਰਦੇ ਹਾਂ ਪੂਰੀ ਟੂਰਨਾਮੈਂਟ ਕਮੇਟੀ ਵੱਲੋਂ ਭਾਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਡਿਸਟ੍ਰਿਕਟ ਲੈਵਲ ਦਾ ਟੂਰਨਾਮੈਂਟ ਵੀ ਆਪਾਂ ਇੱਥੇ ਹੀ ਭਾਜੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਡੀ ਜਿਹੜਾ ਜਿਸ ਤਰ੍ਹਾਂ ਵਿਭਾਗ ਵੱਲੋਂ ਹਦਾਇਤਾਂ ਹੋਣਗੀਆਂ, ਸੋ ਅਸੀਂ ਬਲਾਕ ਲੈਵਲ ਦਾ ਕੰਪੀਟੀਸ਼ਨ ਇੱਥੇ ਕਰਵਾ ਕੇ ਸਰ ਪੂਰੀ ਤਰ੍ਹਾਂ ਸੰਤੁਸ਼ਟ ਹਾਂ।
ਕਿਹੜੀ ਕਿਹੜੀ ਜਗ੍ਹਾ ਤੋਂ ਟੀਮਾਂ ਨੇ ਭਾਗ ਲਿਆ ਔਰ ਕਿੰਨੀਆਂ ਟੀਮਾਂ ਨੇ ਭਾਗ ਲਿਆ?
ਹਾਂਜੀ ਸਰ, ਇਸ ਦੇ ਵਿੱਚ ਬਲਾਕ ਸੁਲਤਾਨਪੁਰ ਲੋਧੀ 2 ਦਾ ਜਿਹੜਾ ਆ, ਉਸ ਦੇ ਅਧੀਨ ਆਉਂਦੇ ਜਿਹੜੇ ਸਾਰੇ ਸੀ ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ, ਉਹ ਸਾਰੇ ਇੱਥੇ ਜਿਹੜੇ ਪਾਰਟਿਸਿਪੇਟ ਕਰ ਰਹੇ ਆ। ਤੇ 19 ਸਾਲ ਵਰਗ ਦੇ ਵਿੱਚ ਅੱਜ ਬॉयਜ਼ ਦਾ ਕੰਪੀਟੀਸ਼ਨ ਹੈਗਾ ਆ। ਸੋ ਬॉयਜ਼ ਦੇ ਵਿੱਚ ਜਿਹੜਾ ਆ 8 ਟੀਮਾਂ ਨੇ ਪਾਰਟਿਸਿਪੇਟ ਕੀਤਾ ਆ ਔਰ 17 ਸਾਲ ਦੇ ਵਿੱਚ 6 ਟੀਮਾਂ ਨੇ ਔਰ ਇਸੇ ਤਰੀਕੇ ਨਾਲ 14 ਸਾਲ ਦੇ ਵਿੱਚ 8 ਟੀਮਾਂ ਨੇ ਪਾਰਟਿਸਿਪੇਟ ਕੀਤਾ।
ਇਨਾਮੀ ਰਾਸ਼ੀ ਰੱਖੀ ਗਈ ਹੈ?
ਨਹੀਂ, ਇਨਾਮੀ ਰਾਸ਼ੀ ਇਸ ਦੇ ਵਿੱਚ ਨਹੀਂ ਹੁੰਦਾ। ਇਸ ਦੇ ਵਿੱਚ ਅਸੀਂ ਪਲੇਅਰਸ ਨੂੰ ਸਨਮਾਨਿਤ ਕਰਦੇ ਹੁੰਦੇ ਹਾਂ ਔਰ ਮੈਡਲ ਦਿੰਦੇ ਆ ਤੇ ਟਰਾਫੀ ਦਿੰਦੇ ਆ, ਜਿਹੜੀਆਂ ਟੀਮਾਂ ਫਸਟ, ਸੈਕਿੰਡ ਤੇ ਥਰਡ ਹੁੰਦੀਆਂ। ਔਰ ਜਿਹੜੀ ਪਾਰਟਿਸਿਪੇਟ ਕਰਦੀ ਹੈ ਟੀਮ, ਉਸ ਨੂੰ ਵੀ ਸਰਟੀਫਿਕੇਟ ਨਾਲ ਅਸੀਂ ਸਨਮਾਨਿਤ ਕਰਦੇ ਹਾਂ।
ਇਲਾਕਾ ਵਾਸੀਆਂ ਦੇ ਨੌਜਵਾਨਾਂ ਨੂੰ
ਹਾਂਜੀ।
ਇਲਾਕਾ ਵਾਸੀਆਂ ਤੇ ਨੌਜਵਾਨਾਂ ਨੂੰ ਕੋਈ ਖਾਸ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ। ਮੈਂ ਸਰ ਇਲਾਕਾ ਨਿਵਾਸੀਆਂ ਤੇ ਨੌਜਵਾਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਆ ਕਿ ਆਪਣੀ ਸਰੀਰਕ ਤੰਦਰੁਸਤੀ ਤੇ ਮਾਨਸਿਕ ਤੰਦਰੁਸਤੀ ਵਾਸਤੇ ਜਿਹੜਾ ਆ ਉਹ ਖੇਡਾਂ ਬਹੁਤ ਜ਼ਰੂਰੀ ਹੈ। ਖੇਡ ਚਾਹੇ ਕੋਈ ਵੀ ਹੋਵੇ, ਜੋ ਵੀ ਖੇਡ ਅਸੀਂ ਜਿਹੜੀ ਹੈ ਖੇਡਣੀ ਚਾਹੀਏ, ਉਸ ਖੇਡ ਨਾਲ ਜੁੜਨਾ ਚਾਹੀਦਾ ਆ ਔਰ ਖੇਡ ਖੇਡ ਕੇ ਹੀ ਅਸੀਂ ਆਪਣਾ ਵਿਕਾਸ ਕਰ ਸਕਦੇ ਆ। ਸੋ ਆਪਾਂ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਭਾਗ ਲਈਏ, ਜਿਸ ਦੇ ਨਾਲ ਸਮੇਂ ਦੀ ਵੀ ਉਚਿਤ ਵਰਤੋਂ ਹੁੰਦੀ ਹੈ ਔਰ ਆਪਣਾ ਓਵਰਆਲ ਡਿਵੈਲਪਮੈਂਟ ਵੀ ਸਾਡੀ ਜਿਹੜੀ ਆ ਉਹ ਖੇਡਾਂ ਨਾਲ ਹੀ ਹੁੰਦੀ ਆ। ਸੋ ਭਾਜੀ ਹੁਣਾਂ ਦਾ ਇੱਕ ਵਾਰੀ ਅਸੀਂ ਫਿਰ ਧੰਨਵਾਦ ਕਰਦੇ ਆ ਕਮੇਟੀ ਵੱਲੋਂ। Thank you very much.